ਡੱਲੇਵਾਲ ਸਾਹਿਬ, ਇੱਕ ਹੁਕਮ ਕਰੋ ਸਾਨੂੰ, ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਮੋਦੀ ਸਰਕਾਰ ਨੇ ਜਿਹੜਾ ਇਹ ਬੈਰੀਅਰ ਲਾਇਆ ਗਿਆ, ਜੇ ਇੱਕ ਘੰਟੇ ਤੋਂ ਪਹਿਲਾਂ ਪੱਥਰ ਪੱਥਰ ਪਾਸੇ ਕਰਕੇ ਜੇ ਦਿੱਲੀ ਦੇ ਵਿੱਚ ਝੰਡਾ ਜੇ ਨਾ ਗੱਡਿਆ, ਤੁਹਾਨੂੰ ਨਾਲ ਜਾ ਕੇ ਤੇ ਤੁਸੀਂ ਸਾਨੂੰ ਫੌਜ ਸਾਬਕਾ ਫੌਜੀ ਨਾ ਕਿਹੋ।
ਬੋਲੇ ਸੋ ਨਿਹਾਲ।
ਤੇ ਤੁਸੀਂ ਕੋਈ ਤੋਂ ਡਰਦੇ ਡਰੋਕਾ, ਤੁਸੀਂ ਘਰੇ ਬੈਠੇ ਹੋ ਯਾਰ, ਹੱਥ ਖੜਾ ਕਰਕੇ ਵਿਖਾਓ। ਕਿਹੜਾ ਬੰਦਾ ਖਨੌਰੀ ਬਾਰਡਰ ਤੇ ਜਾ ਕੇ ਹੱਥ ਖੜਾ ਕਰੋ। ਅੱਜ ਮੋਰਚੇ ਦੇ ਉੱਤੇ ਭੀੜ ਪੈ ਗਈ ਆ ਖਨੌਰੀ ਦੇ ਉੱਤੇ, ਔਰ ਸੱਦਾ ਆਇਆ ਸਾਬਕਾ ਫੌਜੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਇੱਛਾ ਹੈਗੀ ਆ ਮਨ ਦੀ ਕਿ ਜਿਹੜੀ ਮੇਰੀ ਸਿਕਿਉਰਿਟੀ ਹੈ ਜਾਂ ਮੇਰੀ ਨਿਗਾਹ ਰੱਖਣੀ, ਉਹ ਸਾਬਕਾ ਸੈਨਿਕ ਰੱਖਣ। ਵੀਰੋ, ਉਹ ਸਰੀਰਕ ਪੱਖੋਂ ਤਾਂ ਜ਼ਰੂਰ ਅਪੰਗ ਹੋਏ ਬੈਠੇ ਆ, ਪਰ ਇਰਾਦਾ ਬੜਾ ਦ੍ਰਿੜ ਹੈ ਉਹਨਾਂ ਦਾ। ਜਦੋਂ ਉਹਨਾਂ ਦਾ ਜਾ ਕੇ ਕਮਰੇ ਦੇ ਵਿੱਚ, ਟਰਾਲੀ ਦੇ ਵਿੱਚ ਵੜਨ ਜਾਂਦੇ ਆ ਤੇ ਬੜਾ ਮਨ ਉਦਾਸ ਹੁੰਦਾ ਹੈ ਕਿ ਅੱਜ ਸਾਡੇ ਕਿਸਾਨੀ ਨੇਤਾ ਨੂੰ ਮਿਲਣ ਵਾਸਤੇ ਜਾ ਰਹੇ ਅੰਦਰ, ਪਤਾ ਨਹੀਂ ਕਿੱਦਾਂ ਦੇ ਹਾਲਾਤ ਹੋਣਗੇ, ਕਿਹੜੀ ਹਾਲਾਤ ਦੇ ਵਿੱਚ ਹੋਏਗਾ। ਪਰ ਵੀਰੋ, ਜਦੋਂ ਉਹਦੇ ਸਾਹਮਣੇ ਆ ਜਾਕਟ ਪਾ ਕੇ ਸਾਡੇ ਸਿੰਘ ਧਰਮੀ ਫੌਜੀ ਜੀਓ ਜੀ ਜਦੋਂ ਅਸੀਂ ਅੰਦਰ ਮਿਲਣ ਵਾਸਤੇ ਗਏ ਤੇ ਸਾਡਾ ਉਹਨੇ ਦੁੱਗਣਾ ਤਿੱਗਣਾ ਸੀਨਾ ਚੌੜਾ ਕਰ ਦਿੱਤਾ। ਵੀਰੋ, ਐਡਾ ਮਨ ਉਦਾਸ ਹੋਇਆ, ਐਡਾ ਮਨ ਦੇ ਵਿੱਚ ਦੋਸ਼ ਆਇਆ। ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਡੱਲੇਵਾਲ ਸਾਹਿਬ, ਇੱਕ ਹੁਕਮ ਕਰੋ ਸਾਨੂੰ, ਇੱਕ ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਮੋਦੀ ਸਰਕਾਰ ਨੇ ਜਿਹੜਾ ਇਹ ਬੈਰੀਅਰ ਲਾਇਆ ਗਿਆ, ਜੇ ਇੱਕ ਘੰਟੇ ਤੋਂ ਪਹਿਲਾਂ ਪੱਥਰ ਪੱਥਰ ਪਾਸੇ ਕਰਕੇ ਜੇ ਦਿੱਲੀ ਦੇ ਵਿੱਚ ਝੰਡਾ ਜੇ ਨਾ ਗੱਡਿਆ, ਤੁਹਾਨੂੰ ਨਾਲ ਜਾ ਕੇ ਤੇ ਤੁਸੀਂ ਸਾਨੂੰ ਫੌਜ ਸਾਬਕਾ ਫੌਜੀ ਨਾ ਕਿਹੋ।
ਬੋਲੇ ਸੋ ਨਿਹਾਲ।
ਤੇ ਤੁਸੀਂ ਕੋਈ ਤੋਂ ਡਰਦੇ ਡਰੋਕਾ, ਤੁਸੀਂ ਘਰੇ ਬੈਠੇ ਹੋ ਯਾਰ, ਹੱਥ ਖੜਾ ਕਰਕੇ ਵਿਖਾਓ। ਕਿਹੜਾ ਬੰਦਾ ਖਨੌਰੀ ਬਾਰਡਰ ਤੇ ਜਾ ਕੇ ਹੱਥ ਖੜਾ ਕਰੋ। ਆ ਦਸ ਤੋਂ ਪੰਦਰਾਂ ਬੰਦੇ ਗਏ ਯਾਰ, ਸ਼ਰਮ ਹੋਣੀ ਚਾਹੀਦੀ ਹੈ, ਸਾਨੂੰ ਫਖਰ ਹੋਣਾ ਚਾਹੀਦਾ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਡਿਊਟੀ ਲੱਗੀ ਆ, ਉਹ ਮੁਕਤਸਰ ਜ਼ਿਲ੍ਹੇ ਦੇ ਸਾਂਭੀ ਹੋਈ ਆ। ਸਾਬਕਾ ਫੌਜੀ ਵੀ ਮੁਕਤਸਰ ਦੇ ਆ ਤੇ ਜਿਹੜੇ ਉੱਥੇ ਬੱਬੂ ਵਰਗੇ ਵੀਰ ਆ, ਮੈਂ ਆਪਦੇ ਅੱਖੀਂ ਵੇਖਿਆ ਡੱਲੇਵਾਲ ਸਾਹਿਬ ਦਾ ਇੰਨਾ ਲੰਮਾ ਭੁੱਖ ਹੜਤਾਲ ਚੱਲਣੀ। ਇਹ ਬੱਬੂ ਵਰਗੇ ਆ ਸਾਡੇ ਮੁਕਤਸਰ ਜ਼ਿਲ੍ਹੇ ਦੇ ਤਿੰਨ ਜਵਾਨ ਹੈ, ਜਿਹੜਾ ਚੌਵੀ ਘੰਟੇ ਉਹਦੇ ਪੈਰਾਂ ਦੀ ਮਾਲਸ਼, ਹੱਥਾਂ ਦੀ ਮਾਲਸ਼, ਉਹਦੇ ਸਰੀਰ ਦੀ ਮਾਲਸ਼ ਜੋ ਕਰਦੇ ਆ। ਜਦੋਂ ਪਰਸੋਂ ਸਤਾਈ ਤਰੀਕ ਨੂੰ ਉਹਨਾਂ ਦਾ ਇਸ਼ਨਾਨ ਕਰਾਇਆ ਸੁਬਾਹ, ਤੇ ਡੱਲੇਵਾਲ ਸਾਹਿਬ ਦਾ ਸਾਨੂੰ ਐਂ ਲੱਗ ਰਿਹਾ ਸੀਗਾ ਕਿ ਜਿਵੇਂ ਚਰਖਾ ਡੋਲਦਾ ਹੁੰਦਾ। ਸਰੀਰ 'ਚ ਜਾਨ ਹੈ ਨਹੀਂ ਗੀ ਉਹਨਾਂ ਦੇ, ਪਰ ਉਹਨਾਂ ਦੇ ਸੀਨੇ 'ਚ ਦਰਦ ਹੈ। ਉਹ ਦਰਦ ਕੀ ਹੈ ਕਿ ਅਸੀਂ ਮੋਦੀ ਦੀ ਸਰਕਾਰ ਤੋਂ ਐਮਐਸਪੀ ਲੈ ਕੇ ਗਰੰਟੀ ਕਾਨੂੰਨ ਉਹ ਲੈਣਾ, ਹੱਥ 'ਚ ਫੜਨਾ ਹੈ।
ਜਿਹੜੇ ਸਾਡੇ ਉੱਥੋਂ ਦਿੱਲੀ ਤੋਂ ਭੱਜ ਕੇ ਆਏ ਸੀਗੇ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ, ਜਿਹੜੇ ਆਪਦੀ ਮੁੱਖ ਮੰਤਰੀ ਦੀ ਕੁਰਸੀ ਆ ਨਵੇਂ ਨਵੇਂ ਸੂਟ ਸਵਾ ਕੇ ਭੱਠਲ ਵਾਂਗੂ, ਮੈਂ ਨਾਮ ਹੀ ਲੈ ਦੂੰਗਾ ਰਾਜੇਵਾਲ ਸਾਹਿਬ ਵਰਗੇ, ਤੇ ਜਿਹੜਾ ਖੁੰਡੇ ਵਾਲਾ ਬਿੱਲੀ ਅੱਖਾਂ ਫਿਰਦਾ, ਸਿਆਣੇ ਕਹਿੰਦੇ ਹੁੰਦੇ ਆ ਬਿੱਲੀ ਅੱਖਾਂ ਬੰਦਾ ਤੇ ਮੁੱਛਾਂ ਵਾਲੀ ਨਾਰ, ਇਹ ਕਿਸੇ ਦੇ ਮਿੱਤ ਨਹੀਂ ਹੁੰਦੇ ਭਰਾਵੋ। ਇਹਨਾਂ ਤੇ ਬਾਝੋ ਤੁਸੀਂ ਸਾਰੇ ਜਥੇਬੰਦੀਆਂ ਛੱਡ ਕੇ, ਤੁਸੀਂ ਆਪਦੇ ਆਂਢ ਗੁਆਂਢ ਦੀ ਲੜਾਈ ਛੱਡ ਕੇ, ਤੁਸੀਂ ਜ਼ਮੀਨਾਂ ਦੀ ਵੱਟ ਦੀ ਲੜਾਈ ਛੱਡ ਕੇ, ਤੁਹਾਡੇ ਘਰਾਂ ਦੀਆਂ ਕੰਧਾਂ ਕੌਲਿਆਂ ਦੀਆਂ ਲੜਾਈਆਂ ਛੱਡ ਕੇ, ਇੱਕ ਵਾਰੀ ਅੱਜ ਤੁਸੀਂ ਸੁਣ ਲਿਆ ਬੱਬੂ ਦੇ ਕੋਲੋਂ, ਇਹ ਜਦੋਂ ਸੋਲਾਂ ਆਨੇ ਗੱਲ ਸੱਚ ਆ ਬਾਈ ਜੀ। ਜੇ ਤੁਸੀਂ ਅੱਜ ਤੀਹ ਤਰੀਕ ਦੀ ਰਾਤ ਤੇ ਇਕੱਤੀ ਤਰੀਕ ਦੀ ਰਾਤ ਜੇ ਤੁਸੀਂ ਡੱਲੇਵਾਲ ਸਾਹਿਬ ਨੂੰ ਸਾਂਭ ਲਿਆ ਤਾਂ ਵੀਰੋ ਆਪਣੀ ਜਿੱਤ ਪੱਕੀ ਹੈ, ਹੰਡਰਡ ਪਰਸੈਂਟ ਪਈ ਹੈ, ਤਲੀ ਦੇ ਉੱਤੇ ਪਿਆ ਹੈ ਐਮਐਸਪੀ ਦਾ ਗਰੰਟੀ ਕਾਨੂੰਨ। ਵੀਰੋ ਮੇਰੇ ਪੱਚੀ ਤੋਂ ਤੀਹ ਫੌਜੀ ਲੱਗੇ ਹੋਏ ਆ ਉੱਥੇ ਮੁਕਤਸਰ ਜ਼ਿਲ੍ਹੇ ਦੇ, ਕਿਰਪਾਲ ਸਿੰਘ ਜੀ ਬਾਦੀਆਂ ਸਾਹਿਬ ਧਰਮੀ ਫੌਜੀ, ਜਿਹੜਾ ਚੁਰਾਸੀ ਦੇ ਵਿੱਚ ਅਮਰੀਕਾ ਛੱਡ ਕੇ ਦਿੱਲੀ ਦਰਬਾਰ ਸਾਹਿਬ ਨੂੰ ਚਾਲੇ ਪਾਤੇ ਸੀਗੇ। ਸਾਡਾ ਜਸਕੌਰ ਸਿੰਘ ਜੀ ਲੱਕੜ ਵਾਲਾ, ਸਾਡੇ ਜਗਜੀਤ ਸਿੰਘ ਜੀ ਹਰੀਨੌ ਵਾਲੇ, ਸਾਡੇ ਵੀਰਵਾਰ ਸਿੰਘ ਜੀ ਝੋੜ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਪੱਚੀ ਸਾਬਕਾ ਸੈਨਿਕ ਮੇਰੇ ਡਟੇ ਖੜੇ ਆ ਉੱਥੇ ਵੀਰੋ। ਸਾਡੇ ਕੋਲੇ ਪੱਥਰਾਂ ਦੇ ਗੱਟੇ ਭਰ ਕੇ ਰੱਖੇ ਹੋਏ ਆ, ਗੋਲੀਆਂ ਦਾ ਜਵਾਬ ਅਸੀਂ ਪੱਥਰਾਂ 'ਚ ਦੇਵਾਂਗੇ, ਪਰ ਵੀਰੋ ਜੇ ਸਾਡੇ ਗੋਲੀ ਮਾਰਤੀ ਰਬੜ ਦੀ ਗੋਲੀ ਤੋਂ ਬਿਨਾਂ, ਕਿਉਂਕਿ ਸਾਨੂੰ ਪਤਾ ਹੈ ਕੋਰਟ ਦੀਆਂ ਪੌੜੀਆਂ, ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਪੌੜੀਆਂ ਬਹੁਤ ਉੱਚੀਆਂ ਹਨ, ਉਹ ਨਹੀਂ ਚੜ੍ਹੀਆਂ ਜਾਂਦੀਆਂ। ਇਹ ਹਰ ਇੱਕ ਮੁਲਾਜ਼ਮ ਨੂੰ ਪਤਾ ਹੈ, ਭਾਈਆਂ ਨੂੰ ਵਾਲ ਇੱਕੋ ਜਿਹੇ ਹੁੰਦੇ ਆ। ਕੋਰਟ ਦੇ ਵਿੱਚ ਬਰਾਬਰੀ ਖੜੂਗਾ, ਡੀਆਈਜੀ ਸਾਹਿਬ ਤੇ ਬਰਾਬਰੀ ਖੜੂਗਾ ਇੱਕ ਫੌਜ ਦਾ ਸਿਪਾਹੀ। ਅਸੀਂ ਡਿਊਟੀਆਂ ਸਾਂਭੀਆਂ ਹੋਈਆਂ ਉੱਥੇ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਟੱਪ ਕੇ ਪ੍ਰਸ਼ਾਸਨ ਜੇ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਜਾਊਗਾ ਤਾਂ ਤੁਹਾਡਾ ਕੀ ਫਾਇਦਾ ਨੌਜਵਾਨੋ? ਤੁਹਾਨੂੰ ਅਸੀਂ ਕਾਹਦੇ ਵਾਸਤੇ ਜੰਮਿਆ, ਤੁਹਾਨੂੰ ਕਾਹਦੇ ਵਾਸਤੇ ਪੈਦਾ ਕੀਤਾ ਹੈ, ਕਾਹਦੇ ਵਾਸਤੇ ਅਸੀਂ ਵਿਆਹ ਕਰਾ ਕੇ ਤੁਹਾਨੂੰ ਜੰਮਿਆ ਕਿ ਤੁਹਾਡੇ ਬਜ਼ੁਰਗ ਜਿਹੜੇ ਉੱਥੇ ਬੈਠੇ ਅੱਸੀ ਅੱਸੀ ਸਾਲ ਦੇ, ਉਹ ਤਾਂ ਲੜਾਈਆਂ ਲੜੀ ਜਾ ਰਹੇ ਆ ਤੇ ਤੁਸੀਂ ਇੱਥੇ ਪਿੰਡਾਂ 'ਚ ਫਿਰਦੇ ਆ ਨੌਜਵਾਨ। ਮੈਂ ਪੂਰਜੋਰ ਅਪੀਲ ਕਰਦਾ ਹਾਂ ਵੀਰੋ, ਮੈਂ ਤੁਹਾਨੂੰ ਇੱਥੇ ਵੀ ਦੱਸਣਾ ਚਾਹੁੰਦਾ, ਮੈਥੋਂ ਰਿਹਾ ਨਹੀਂ ਜਾਂਦਾ। ਸਾਡੇ ਨਾਲ ਉਹ ਇਨਸਾਨ ਇੱਥੇ ਬੈਠੇ ਆ ਜਿਨ੍ਹਾਂ ਨੇ ਮਲੋਟ ਦੇ ਵਿੱਚ ਐਮਐਲਏ ਸੁੱਖੂ ਪਾੜਿਆ ਸੀਗਾ। ਸੁੱਖੂ ਸਮਝਦੇ ਆ? ਪਜਾਮਾ ਪਜਾਮਾ ਪਾੜਿਆ ਸੀ ਉਸ ਐਮਐਲਏ ਦਾ। ਜੇ ਉਹ ਬੀਜੇਪੀ ਨੂੰ ਛੱਡ ਕੇ ਜਾ ਸਕਦਾ ਹੈ, ਆਮ ਪਾਰਟੀ ਚੋਂ ਜਾ ਸਕਦਾ ਕਿ ਬੀਜੇਪੀ ਦੇ ਪੱਲੇ ਕੁਛ ਨਹੀਂ ਗਾ, ਤੇ ਜਿਹੜੇ ਫਿਰਦੇ ਨਾ ਵੱਡੇ ਵੱਡੇ ਧਮਾਲੂ, ਧੰਨਵਾਦ ਕਰਦਾ ਮੈਂ ਤੇ ਕੁਲਵਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਬੈਠੇ ਆ, ਅੱਜ ਤੱਕ ਪੰਜੀ ਨਹੀਂ ਲਾਈ ਗਈ ਕੋਰਟ ਦੇ ਵਿੱਚ। ਆਪੇ ਇਹ ਜ਼ਮਾਨਤਾਂ ਕਰਾਉਂਦੇ ਆ, ਸਾਰਾ ਕੁਝ ਆਪੇ ਕਰਦੇ ਆ। ਅਸੀਂ ਸਿਰਫ ਜਾਂਦੇ ਆ ਤੇ ਸਾਨੂੰ ਚਾਹ ਪਿਆ ਦਿੰਦੇ ਆ ਤੇ ਤਰੀਕ ਤੋਂ ਵਾਪਸ ਆ ਜਾਂਦੇ ਆ। ਇਹ ਪਰਚਾ ਪੁਰਚਾ ਦੇ ਨਾਲ ਡਰਿਆ ਕਰੋ। ਮੈਂ ਇੱਕ ਫੌਜੀ ਬੰਦਾ, ਮੇਰੇ ਤੇ ਸੱਤ ਪਰਚੇ ਆ ਤੇ ਕਿਸੇ ਪੁਲਿਸ ਵਾਲੇ ਦੀ ਇੰਨੀ ਤਾਕਤ ਨਹੀਂ ਪਈ ਕਿ ਅਵਤਾਰ ਸਿੰਘ ਦੇ ਬਾਦਸ਼ਾਹ ਦੇ ਮੇਰੇ ਪਿੰਡ ਦੇ ਬੰਦੇ ਬੈਠੇ ਆ। ਇੱਕ ਦਿਨ ਵਾਸਤੇ ਸਾਨੂੰ ਫੜਨ ਗਏ ਸੀਗੇ, ਪਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਪੁਲਿਸ ਨੂੰ ਕਿ ਅਸੀਂ ਪਿੰਡ ਤਾਂ ਜਾ ਵੜਾਂਗੇ ਤੇ ਨਾਨਕ ਸਿੰਘ ਨੂੰ ਤੇ ਅਵਤਾਰ ਸਿੰਘ ਨੂੰ ਕਿੱਥੋਂ ਦੀ ਲੈ ਕੇ ਜਾਵਾਂਗੇ। ਇਹ ਉਹਨੂੰ ਰਸਤਾ ਨਹੀਂ ਮਿਲਿਆ ਸੀ, ਸਾਨੂੰ ਫੜਿਆ ਨਹੀਂ ਸੀਗਾ। ਸਾਰਾ ਪਿੰਡ ਇਕੱਠਾ ਹੋ ਗਿਆ ਸੀ। ਪਿੰਡ ਵਾਲਿਆਂ ਦਾ ਇਹ ਫਰਜ਼ ਵੀ ਬਣਦਾ, ਜੇ ਬੱਬੂ ਵਰਗੇ ਯੋਧੇ ਇੱਥੇ ਸੇਵਾ ਕਰ ਰਹੇ ਆ, ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਤੰਗ ਕਰੂਗੀ, ਪਰ ਅਸੀਂ ਡਰਦੇ ਨਹੀਂ ਗੇ।